ਡਾਇਨ ਦੇ ਪੋਇਟਰਸ ਨੇ ਕਿਹਾ ਕਿ ਵਧੀਆ ਦੁਸ਼ਮਣ ਬਣਾਉਣ ਵਾਸਤੇ ਕਿਸੇ ਦੋਸਤ ਨੂੰ ਚੁਣੋ, ਕਿਉਂਕਿ ਉਹਨੂੰ ਪਤਾ ਕਿ ਸੱਟ ਕਿੱਥੇ ਮਾਰਨੀ ਆ। ਹੁਣ ਇਸ ਕੋਟ ਦਾ ਮਤਲਬ ਕੀ ਆ? ਇਹਦਾ ਮਤਲਬ ਆ ਕਿ ਦੁਨੀਆ ਦੇ ਵਿੱਚ ਸਭ ਤੋਂ ਜਿਹੜੀਆਂ ਗੂੜ੍ਹੀਆਂ ਦੁਸ਼ਮਣੀਆਂ, ਉਹ ਉਹਨਾਂ ਲੋਕਾਂ ਦੇ ਵਿੱਚ ਪੈਦਾ ਹੁੰਦੀਆਂ ਜੋ ਕਿਸੇ ਸਮੇਂ ਬਹੁਤ ਨੇੜੇ ਰਹਿ ਚੁੱਕੇ ਹੋਣ, ਜਿਵੇਂ ਪੱਕੇ ਦੋਸਤ ਰਹਿ ਚੁੱਕੇ ਹੋਣ। ਹੁਣ ਉਹ ਦੁਸ਼ਮਣੀ ਸਭ ਤੋਂ ਜ਼ਿਆਦਾ ਖਤਰਨਾਕ ਕਿਉਂ ਹੁੰਦੀ ਆ? ਕਿਉਂਕਿ ਅਗਲੇ ਇਨਸਾਨ ਨੂੰ ਤੁਹਾਡੀਆਂ ਸਾਰੀਆਂ ਕਮੀਆਂ, ਖੂਬੀਆਂ, ਤਾਕਤਾਂ ਬਾਰੇ ਪਤਾ ਹੁੰਦਾ, ਜਿਹਦੇ ਨਾਲ ਤੁਹਾਡਾ ਵੈਰ ਆ ਹੋਰ ਵੀ ਜ਼ਿਆਦਾ ਨਿੱਜੀ ਹੋ ਜਾਂਦਾ। ਤੇ ਇਹਦੇ ਨਾਲ ਹੁਣ ਫਾਇਦਾ ਕੀ ਹੁੰਦਾ ਇਨਸਾਨ ਨੂੰ? ਇਹਦੇ ਨਾਲ ਫਾਇਦਾ ਹੁੰਦਾ ਕਿ ਇਨਸਾਨ ਧੋਖੇ ਦੀ, ਭਰੋਸੇ ਦੀ, ਵਫਾਦਾਰੀ ਦੀ ਜਿਹੜੀ ਨੀਂਹ ਹੁੰਦੀ ਆ ਉਹਨੂੰ ਸਮਝ ਸਕਦਾ, ਉਹਦੇ ਬਾਰੇ ਡੂੰਘਾਈ 'ਚ ਜਾਣ ਸਕਦਾ ਕਿ ਮੈਂ ਕਿੱਥੇ ਕੀ ਕਰਨਾ ਚਾਹੀਦਾ ਸੀ ਤੇ ਮੈਨੂੰ ਇਹ ਧੋਖਾ ਕਿਉਂ ਮਿਲਿਆ, ਕਿਵੇਂ ਮਿਲਿਆ। ਸਵਾਗਤ ਆ ਤੁਹਾਡਾ ਮੇਰੇ YouTube channel PunjabixWisdom ਤੇ। ਤੇ ਅੱਜ ਆਪਾਂ ਬੜੇ ਜ਼ਰੂਰੀ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਜਿਹੜਾ ਕਿ ਮੈਂ ਇਸ ਕਿਤਾਬ 'ਚੋਂ ਚੱਕਿਆ, ਸ਼ਕਤੀ ਦੇ ਅਠਤਾਲੀ ਨਿਯਮ, forty-eight Laws of Power ਚੋਂ। ਮੈਂ ਇਹਦਾ ਦੂਜਾ ਲਾਅ ਚੱਕਿਆ ਕਿਉਂਕਿ ਮੈਨੂੰ ਬਹੁਤ ਵਧੀਆ ਲੱਗਿਆ ਤੇ ਪੁਆਇੰਟ ਬੜਾ ਜ਼ਰੂਰੀ ਸੀਗਾ ਲੋਕਾਂ ਨਾਲ ਡਿਸਕਸ ਕਰਨਾ। ਲਾਅ ਦਾ ਨਾਮ ਹੈਗਾ, ਮਿੱਤਰਾਂ ਉੱਪਰ ਕਦੇ ਵੀ ਲੋੜੋਂ ਵੱਧ ਭਰੋਸਾ ਨਾ ਕਰੋ ਤੇ ਦੁਸ਼ਮਣਾਂ ਨੂੰ ਵਰਤਣ ਦੀ ਵਿਧੀ ਸਿੱਖੋ। ਜਿੱਥੇ ਆਪਾਂ ਅੱਜ ਦੇ ਸਮੇਂ ਦੇ ਵਿੱਚ ਦੋਸਤ ਦੋਸਤ, ਮਿੱਤਰ ਮਿੱਤਰ ਕਰਦੇ ਹਾਂ, ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਉੱਥੇ ਤੁਹਾਨੂੰ ਇਹ ਜਿਹੜਾ ਲਾਅ ਆ ਪਚਾਉਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਹੋ ਸਕਦੀ ਆ, ਪਰ ਕੋਈ ਗੱਲ ਨਹੀਂ, ਸੱਚ ਕੌੜਾ ਹੁੰਦਾ ਪਰ ਉਹ ਰਹਿੰਦਾ ਤਾਂ ਸੱਚ ਹੀ ਆ। ਆਪਾਂ ਆਪਣੇ ਦੋਸਤਾਂ 'ਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਹਾਂ ਤੇ ਆਪਾਂ ਮੰਨਦੇ ਹਾਂ ਕਿ ਉਹ ਹਮੇਸ਼ਾ ਹੀ ਆਪਣਾ ਸਾਥ ਦੇਣਗੇ, ਪਰ ਨਹੀਂ, ਰੋਬਰਟ ਗਰੀਨ ਕਹਿੰਦਾ ਕਿ ਜਦੋਂ ਦੋ ਦੋਸਤ ਬਹੁਤ ਜ਼ਿਆਦਾ ਗੂੜ੍ਹੀ ਦੋਸਤੀ 'ਚ ਪੈ ਜਾਂਦੇ ਆ ਤਾਂ ਉਹਨਾਂ ਦੇ ਵਿੱਚ ਇੱਕ ਸਾੜੇ ਦੀ ਜਿਹੜੀ ਭਾਵਨਾ ਉਹ ਪਨਪਦੀ ਆ ਤੇ ਉਹ ਅੱਗੇ ਜਾ ਕੇ ਖਾਰ ਜਾਂ ਧੋਖੇ ਵਿੱਚ ਵੀ ਬਦਲ ਸਕਦੀ ਆ। ਤੇ ਕਈ ਵਾਰੀ ਆਪਾਂ ਨੂੰ ਇਹ ਵੀ ਲੱਗਦਾ ਕਿ ਆਪਾਂ ਨੂੰ ਆਪਣੇ ਦੋਸਤ ਬਾਰੇ ਸਾਰਾ ਕੁਝ ਪਤਾ, ਪਰ ਨਹੀਂ, ਆਪਾਂ ਨੂੰ ਕਿਸੇ ਬਾਰੇ ਪੂਰੀ ਤਰ੍ਹਾਂ ਪਤਾ ਹੋ ਹੀ ਨਹੀਂ ਸਕਦਾ। ਜੇ ਆਪਾਂ ਦੂਜੇ ਹੀ ਹੱਥ ਦੁਸ਼ਮਣਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸਮਝਣਾ ਬਹੁਤ ਜ਼ਿਆਦਾ ਸੌਖਾ ਹੁੰਦਾ। ਆਪਾਂ ਨੂੰ ਦੁਸ਼ਮਣ ਦੀਆਂ ਨੀਤੀਆਂ ਦਾ ਪਤਾ ਹੁੰਦਾ, ਆਪਾਂ ਨੂੰ ਉਹਨਾਂ ਦੇ ਇਰਾਦਿਆਂ ਦਾ ਪਤਾ ਹੁੰਦਾ, ਤਾਂ ਕਰਕੇ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਉਹਨਾਂ ਨੂੰ ਕਿਹੜੀ ਥਾਂ 'ਤੇ ਰੱਖਣਾ ਤੇ ਕਿਵੇਂ ਰੱਖਣਾ। ਜਦੋਂ ਕੋਈ ਦੁਸ਼ਮਣ ਤੁਹਾਡੇ ਨਾਲ ਰਲ ਕੇ ਕੰਮ ਕਰਨ ਨੂੰ ਤਿਆਰ ਹੁੰਦਾ ਤਾਂ ਉਹਦਾ ਜਿਹੜਾ ਫੋਕਸ ਆ ਉਹ ਸਿਰਫ ਤੁਹਾਡੇ ਕੰਮ ਨਾਲ ਹੋਊਗਾ, ਕਿਉਂਕਿ ਉਹਨੂੰ ਤੁਹਾਡੇ ਨਾਲ ਕੋਈ ਇਮੋਸ਼ਨਲ ਅਟੈਚਮੈਂਟ ਨਹੀਂ ਗੀ। ਇਸ ਕਰਕੇ ਤੁਹਾਨੂੰ ਧੋਖੇ ਦੇ ਚਾਂਸਸ ਆ ਜਿਹੜੇ ਉਹ ਬਹੁਤ ਘੱਟ ਜਾਂਦੇ ਆ। ਇਤਿਹਾਸ ਵੀ ਆਪਾਂ ਨੂੰ ਬਹੁਤ ਉਦਾਹਰਨਾਂ ਦਿਖਾਉਂਦਾ ਕਿ ਕਿਵੇਂ ਦੁਸ਼ਮਣਾਂ ਨੇ ਬਹੁਤ ਮਜ਼ਬੂਤ ਗੱਠਜੋੜ ਪੈਦਾ ਕੀਤੇ। ਹੁਣ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਦੋ ਪੋਲੀਟੀਕਲ ਪਾਰਟੀਆਂ ਆ ਨਾ, ਜਾਂ ਉਹ ਜਾਂ ਫਿਰ ਦੋ ਬਿਜ਼ਨਸਮੈਨ ਆ ਜਿਹੜੇ ਕਿਸੇ ਸਮੇਂ ਆਪਦੇ ਨਾਲ ਕੰਪ ਇੱਕ ਦੂਜੇ ਨਾਲ ਕੰਪੀਟੀਸ਼ਨ ਦੇ ਵਿੱਚ ਰਹੇ ਹੋਣ, ਉਹ ਕਿਵੇਂ ਰਲ ਮਿਲ ਕੇ ਕਿਸੇ ਮੁਸੀਬਤ ਦੇ ਮੌਕੇ 'ਚ ਇੱਕ ਦੂਜੇ ਦਾ ਸਾਥ ਦਿੰਦੇ ਆ।
ਤੇ ਉਹ ਉਸ ਮੁਸੀਬਤ ਦਾ ਹੱਲ ਕਰਨ ਦੇ ਵਿੱਚ ਸਫਲ ਵੀ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇੱਕ ਦੂਜੇ ਨਾਲ ਕਿਸੇ ਵੀ ਤਰ੍ਹਾਂ ਦੀ ਇਮੋਸ਼ਨਲ ਅਟੈਚਮੈਂਟ ਨਹੀਂ ਹੁੰਦੀ। ਉਹਨਾਂ ਦਾ ਫੋਕਸ ਹੁੰਦਾ ਉਹ ਸਿਰਫ ਕੰਮ 'ਤੇ ਹੁੰਦਾ। ਉਹਨਾਂ ਨੇ ਸਿਰਫ ਆਪਦਾ ਜਿਹੜਾ ਇਸ਼ੂ ਆ ਉਹਨੂੰ ਸੋਲਵ ਕਰਨਾ ਹੁੰਦਾ, ਰੈਦਰ ਦੈਨ ਕਿ ਇੱਕ ਦੂਜੇ ਪ੍ਰਤੀ ਜਿਹੜੀ ਸਾੜੇ ਦੀ ਭਾਵਨਾ ਉਹਨੂੰ ਉਹਨਾਂ ਨੇ ਅੱਗੇ ਨਹੀਂ ਆਉਣ ਦੇਣਾ। ਜਦੋਂ ਕੋਈ ਇਨਸਾਨ ਦੁਸ਼ਮਣ ਤੋਂ ਦੋਸਤ ਬਣਦਾ ਤਾਂ ਉਹਨੇ ਤੁਹਾਨੂੰ ਕੁਛ ਸਾਬਤ ਕਰਨਾ ਹੁੰਦਾ। ਇਸ ਕਰਕੇ ਉਹਦਾ ਧਿਆਨ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਹੁੰਦਾ ਕਿ ਮੈਂ ਇਹਦੀਆਂ ਲੱਤਾਂ ਕਿਵੇਂ ਖਿੱਚਾਂ, ਮੈਂ ਇਹਨੂੰ ਕਿਵੇਂ ਅੱਗੇ ਵਧਣ ਤੋਂ ਰੋਕਾਂ ਜਾਂ ਵੋ। ਉਹਦਾ ਫੋਕਸ ਸਿਰਫ ਕੰਮ 'ਤੇ ਹੁੰਦਾ। ਤਾਂ ਹੁਣ ਇੱਕ ਸਵਾਲ ਵੀ ਉੱਠਦਾ ਕਿ ਕਿਵੇਂ ਆਪਾਂ ਆਪਦੇ ਆਪ ਨੂੰ ਲੋਕਾਂ ਤੋਂ ਦੂਰ ਕੀਤੇ ਬਿਨਾਂ ਧੋਖਿਆਂ ਤੋਂ ਬਚਣਾ। ਹੁਣ ਇਸ ਲਾਅ ਦਾ ਮਤਲਬ ਇਹ ਨਹੀਂ ਗਾ ਕਿ ਤੁਸੀਂ ਆਪਦੇ ਦੋਸਤਾਂ 'ਤੇ ਭਰੋਸਾ ਹੀ ਨਹੀਂ ਕਰਨਾ। ਇਹਦਾ ਮਤਲਬ ਇਹ ਆ ਕਿ ਤੁਸੀਂ ਆਪਦੇ ਦੋਸਤਾਂ 'ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ ਤੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਦੋਂ ਕਿਸੇ ਦੇ ਉੱਤੇ ਨਿਰਭਰ ਹੋਣਾ ਤੇ ਕਦੋਂ ਆਪਦੇ ਪੈਰਾਂ 'ਤੇ ਹੋ ਜਾਣਾ। ਜਦੋਂ ਵੀ ਕਿਤੇ ਤੁਸੀਂ ਆਪਦੇ ਦੋਸਤ 'ਤੇ ਅੰਨ੍ਹਾ ਭਰੋਸਾ ਕਰਨ ਲੱਗ ਜਾਂਦੇ ਆ ਤੇ ਇੱਕ ਵਾਰੀ ਬਹਿ ਕੇ ਇਹ ਸੋਚੋ ਕਿ ਕੀ ਮੇਰਾ ਦੋਸਤ ਅਸਲ 'ਚ ਮੇਰਾ ਸਹਿਯੋਗੀ ਹੈਗਾ ਜਾਂ ਨਹੀਂ ਹੈਗਾ, ਜਾਂ ਫਿਰ ਇਹੀ ਉਹ ਇਨਸਾਨ ਆ ਜੋ ਮੈਨੂੰ ਅੱਗੇ ਵਧਣ ਤੋਂ ਰੋਕ ਰਿਹਾ। ਹੁਣ ਤੁਸੀਂ ਇਹ ਵੀਡੀਓ ਦੇਖਣ ਤੋਂ ਬਾਅਦ ਇਹ ਨਹੀਂ ਸਮਝਣਾ ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਆਪਦੇ ਦੋਸਤਾਂ ਨੂੰ ਧੋਖਾ ਦੇਣਾ। ਨਹੀਂ, ਧੋਖਾ ਨਹੀਂ ਦੇਣਾ। ਤੁਸੀਂ ਬਸ ਇਹ ਸਮਝਣਾ ਕਿ ਤੁਸੀਂ ਅਗਲੇ ਇਨਸਾਨ 'ਤੇ ਕਿੰਨਾ ਕੁ ਨਿਰਭਰ ਹੋਣਾ, ਕਿੰਨਾ ਕੁ ਉਸ ਇਨਸਾਨ 'ਤੇ ਭਰੋਸਾ ਕਰਨਾ ਤੇ ਕਦੋਂ ਤੱਕ ਕਰਨਾ। ਹੁਣ ਮੈਂ ਪਰਸਨਲੀ ਇਹ ਮੰਨਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਦੋਸਤਾਂ ਦਾ ਹੋਣਾ ਬਹੁਤ ਜ਼ਰੂਰੀ ਆ। ਇਹ ਤੁਹਾਨੂੰ ਬਹੁਤ ਕੁਝ ਸਿਖਾਉਂਦੇ ਆ, ਇਹ ਤੁਹਾਨੂੰ ਅੱਗੇ ਵਧਣ ਦੇ ਵਿੱਚ ਸਹਾਇਕ ਹੁੰਦੇ ਆ, ਪਰ ਇੱਕ ਹੱਦ ਹੋਣੀ ਚਾਹੀਦੀ ਆ ਕਿ ਮੈਂ ਇਸ ਹੱਦ ਤੱਕ ਹੀ ਇਹਨਾਂ 'ਤੇ ਭਰੋਸਾ ਕਰ ਸਕਦਾ, ਇੱਦੋਂ ਅੱਗੇ ਮੈਂ ਆਪਣੇ ਆਪ 'ਤੇ ਹਾਂ। ਸੋ ਸ਼ੁਕਰੀਆ ਤੁਹਾਡਾ ਵੀਡੀਓ ਦੇਖਣ ਵਾਸਤੇ ਤੇ ਹੋਪ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ। ਅੱਗੇ ਵੀ ਨਾਲ ਜੁੜੇ ਰਹੋ, ਇੱਦਾਂ ਦੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਆ ਜੋ ਮੈਂ ਅੱਗੇ ਵੀ ਲੈ ਕੇ ਆਉਂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸ਼ੁਕਰੀਆ।